ਸਿੱਧੂ ਸਾਹਿਬ, ਸਿੱਧੂ ਸਾਹਿਬ,
ਸਿੱਧੂ ਸਾਹਿਬ ਆ ਗਏ। ਸਿੱਧੂ ਸਾਹਿਬ,
ਨਾ ਨਾ ਸਰ,
ਪਿੱਛੇ ਹੋ ਗਿਆ
यार, पीछे हो जाओ यार।
ਆ ਮਾਈਕ ਛੱਡ ਦੇ।
ਇਸ ਤਰ੍ਹਾਂ ਭਾਜੀ ਗੱਲ ਮੈਂ ਤੁਹਾਨੂੰ ਸੁਣਾਉਂਦਾ ਪਹਿਲਾਂ।
ਸਿੱਧੂ ਸਾਹਿਬ, हाँ, अपशब्द कहे थे आपने, आपने गाली दी थी।
हाँ,
ਸੁਣੋ ਸੁਣੋ, ਐਵੇਂ
माइक नीचे करो यार।
ऐसा है, ऐसा जी, इनको सारा पंजाब गालियां देता है, सारा पंजाब। फेसबुक देख लो, व्हाट्सएप देख लो।
यार, तू शोल्डर से हाथ हटा दे।
नवजोत सिंह सिद्धू ने तो एक ही बात कही है, चोर मचाए शोर।
इसको बोल रहा हूँ, इसको।
जवाब देना तो चाचू का देना, चाचू का। अपने चाचू का जवाब तो देते नहीं, हाउस में तो आते नहीं। ਜਿਹਨੇ 80 ਕਰੋੜ ਰੁਪਏ ਦੀ ਜ਼ਮੀਨ ਦੱਬੀ, ਉਹਦੀ ਗੱਲ ਤਾਂ ਦਿੰਦੇ ਨਹੀਂ। ਜੇ ਇੰਨੀ ਓ ਅੱਗ ਲੱਗੀ ਹੈ, ਮੈਂ ਫਾਇਰ ਬ੍ਰਿਗੇਡ ਭੇਜ ਦੇਣਾ, ਅੱਗ ਬੁਝਾ ਲੈਣ। ਗੱਲ ਨੂੰ ਸਮਝੋ, ਜਵਾਬ ਇਹਨਾਂ ਕੋਲ ਹੈ ਨਹੀਂ, ਰੌਲਾ ਪਾਉਂਦੇ ਆ। ਜੇ ਮੈਂ ਕੋਈ ਗੱਲ ਕੀਤੀ ਹੈ ਤਾਂ ਜਵਾਬ ਦਿੰਦੇ, ਕਿਉਂਕਿ ਜੋ ਕੁਝ ਹੋਇਆ ਉਹ ਪਿਛਲੀ ਸਰਕਾਰ ਦੇ ਦੌਰਾਨ ਹੋਇਆ। ਜਿੰਨੇ ਘਪਲੇ ਹੋਏ ਆ, ਜੋ ਕੁਝ ਵੀ ਗੱਲਾਂ ਕੀਤੀਆਂ ਜਾ ਰਹੀਆਂ, ਚਾਹੇ ਸੀਵਰੇਜ ਦੀਆਂ ਨੇ, ਚਾਹੇ ਫਾਇਰ ਬ੍ਰਿਗੇਡ ਦੀਆਂ ਨੇ, ਉਹ ਇਹਨਾਂ ਦੇ ਦੌਰਾਨ ਹੋਈਆਂ ਨੇ, ਇਹਨਾਂ ਦੀ ਸਰਕਾਰ ਦੇ ਦੌਰਾਨ। ਇਸ ਕਰਕੇ ਉਹਨੂੰ ਲੁਕਾਉਣ ਨੂੰ ਇਹ ਇਹੋ ਜਿਹਾ ਰੌਲਾ ਪਾਉਂਦੇ ਆ। ਮੈਂ ਉੱਥੇ ਖੜੋਤਾ ਸੀ, ਮੈਂ ਉੱਥੇ ਬੋਲ ਰਿਹਾ ਸੀ, ਸਾਰੇ ਸੁਣ ਰਹੇ ਸੀ। ਜੇ ਕੋਈ ਰਿਕਾਰਡਿੰਗ ਦਿਖਾ ਦੇਵੇ ਤੇ ਜੁੰਮਾ ਦੇਵੇ, ਕੋਈ ਹੈ ਇਹੋ ਜਿਹੀ ਗੱਲ? ਧੂੜ 'ਚ ਟੱਟੂ ਉਡਾਉਂਦੇ ਆ, ਕੱਖ ਨਹੀਂ ਹੈ ਇਹਨਾਂ ਦੇ ਕੋਲ। ਜਵਾਬ ਦੇਵੇ ਸਰਦਾਰ ਸੁਖਬੀਰ ਸਿੰਘ badal ਚਾਚੂ ਬਾਰੇ, ਜਵਾਬ ਦੇਵੇ ਕਿ ਉਹਨੇ ਜ਼ਮੀਨ ਦੱਬੀ ਹੈ ਕਿ ਨਹੀਂ ਦੱਬੀ। ਤੇ ਜੇ ਹਾਊਸ ਦੇ ਵਿੱਚ ਆਉਂਦਾ ਤੇ ਉਹ ਜਵਾਬ ਦਿੰਦਾ ਤੇ ਮੈਂ ਐਪਰੀਸ਼ੀਏਟ ਕਰਦਾ। ਲੇਕਿਨ ਇਹ ਨਾ ਨਾ ਗੱਲ ਕਰਨ ਕਿ ਚੋਰੀ ਉੱਤੋਂ ਸੀਨਾ ਚੋਰੀ, ਇਹ ਨਾ ਨਾ ਗੱਲ ਕਰਨ ਪੁਰਾਣੀ ਕਹਾਵਤ ਵਾਲੀ ਕਿ ਚੋਰ ਕੀ ਦਾੜੀ ਮੇਂ ਤਿਨਕਾ ਖਟਾ ਹੈ।
ਚਲੋ ਜੀ, ਠੀਕ।